ਅਤੇ ਉਹ ਡਾਟਾ ਅੱਗੇ ਸਰਕਾਰ ਨੂੰ ਭੇਜਿਆ ਜਾਏਗਾ। ਅਤੇ ਜੇਕਰ ਤੁਸੀਂ ਉਸ ਦੇ ਵਿੱਚ ਗਲਤ ਪੈਨਸ਼ਨ ਲੈਂਦੇ ਪਾਏ ਜਾਂਦੇ ਹੋ, ਤਾਂ ਸਰਕਾਰ ਨੇ ਜਿੰਨੀ ਵੀ ਅੱਜ ਤੱਕ ਤੁਹਾਨੂੰ ਪੈਨਸ਼ਨ ਦਿੱਤੀ ਹੈ, ਪੈਨਸ਼ਨ ਉਹਨਾਂ ਦੇ ਖਾਤਿਆਂ ਦੇ ਵਿੱਚ ਜਾ ਚੁੱਕੀ ਹੈ, ਉਹ ਵੀ ਵਸੂਲੀ ਜਾ ਸਕਦੀ ਹੈ। ਮਾਰਚ ਦੋ ਹਜ਼ਾਰ ਪੱਚੀ ਦੀ ਪੈਨਸ਼ਨ ਜਾਰੀ, ਕਿਹੜੇ ਅਜਿਹੇ ਲੋਕ ਹਨ ਜਿਨ੍ਹਾਂ ਦੀ ਪੈਨਸ਼ਨ ਕੀਤੀ ਜਾ ਚੁੱਕੀ ਹੈ ਬੰਦ? ਕਿੰਨੀ ਆਈ ਹੈ ਪੰਜਾਬ ਦੇ ਵਿੱਚ ਪੈਨਸ਼ਨ, ਪੰਦਰਾਂ ਸੌ ਜਾਂ ਫਿਰ ਪੱਚੀ ਸੌ? ਜੇਕਰ ਤੁਸੀਂ ਵੀ ਗਲਤ ਤਰੀਕੇ ਦੇ ਨਾਲ ਲੈ ਰਹੇ ਹੋ ਪੈਨਸ਼ਨ, ਤਾਂ ਹੋ ਜਾਓ ਸਾਵਧਾਨ। ਘਰ ਘਰ ਜਾ ਕੇ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਦੁਆਰਾ ਵੈਰੀਫਿਕੇਸ਼ਨ। ਅਤੇ
ਜੇਕਰ ਦੋ ਦਿਨ ਹੋਰ ਨਾ ਆਈ ਪੈਨਸ਼ਨ, ਤਾਂ ਪੈਨਸ਼ਨ ਕੀਤੀ ਜਾ ਚੁੱਕੀ ਹੈ ਬੰਦ।
ਹੈ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਸਰਕਾਰ ਦੁਆਰਾ ਜਾਰੀ ਕੀਤੀ ਗਈ ਜਿਹੜੀ ਮਾਰਚ ਦੋ ਹਜ਼ਾਰ ਪੱਚੀ ਦੀ ਪੈਨਸ਼ਨ ਹੈ। ਬਹੁਤ ਸਾਰੇ ਲੋਕਾਂ ਦੇ ਜਿਹੜੇ ਬੈਂਕ ਖਾਤਿਆਂ ਦੇ ਵਿੱਚ ਉਹ ਪੈਨਸ਼ਨ ਆ ਚੁੱਕੀ ਹੈ, ਪਰ ਅਜਿਹੇ ਵੀ ਬਹੁਤ ਸਾਰੇ ਲੋਕ ਹਨ ਜਿਨ੍ਹਾਂ ਦੀ ਪੈਨਸ਼ਨ ਉਹਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਆਈ ਹੈ। ਕਿਉਂ ਨਹੀਂ ਆਈ ਹੈ, ਕਿੰਨੇ ਦਿਨ ਤੱਕ ਆਏਗੀ, ਕਿੰਨੀ ਆਏਗੀ, ਪੱਚੀ ਸੌ ਆਏਗੀ ਜਾਂ ਫਿਰ ਪੰਦਰਾਂ ਸੌ? ਕਿਹੜੇ ਅਜਿਹੇ ਲੋਕ ਹਨ ਜਿਨ੍ਹਾਂ ਦੀ ਪੈਨਸ਼ਨ ਸਰਕਾਰ ਦੁਆਰਾ ਬੰਦ ਕਰ ਦਿੱਤੀ ਗਈ ਹੈ? ਸਾਰੀ ਜਾਣਕਾਰੀ ਆਪਾਂ ਤੁਹਾਨੂੰ ਦਿਆਂਗੇ ਇਸ ਵੀਡੀਓ ਦੇ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਚੈਨਲ ਦੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਣਾ, ਤਾਂ ਕਿ ਸਾਡੇ ਦੁਆਰਾ ਜਾਰੀ ਕੀਤੀ ਜਾਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਬਹੁਤ ਲੰਮੇ ਸਮੇਂ ਤੋਂ ਜਿਹੜੇ ਲੋਕ ਆ ਉਹ ਪੱਚੀ ਸੌ ਪੈਨਸ਼ਨ ਦਾ ਇੰਤਜ਼ਾਰ ਕਰ ਰਹੇ ਸੀ, ਪਰ ਜਿਹੜੀ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਨਸ਼ਨ ਹੈ ਉਹ ਪੰਦਰਾਂ ਸੌ ਹੀ ਆਈ ਹੈ। ਕਿਉਂ ਪੰਦਰਾਂ ਸੌ ਆਈ ਹੈ? ਕਿਉਂਕਿ ਪੰਜਾਬ ਸਰਕਾਰ ਇਸ ਚੀਜ਼ ਦੀ ਵੈਰੀਫਿਕੇਸ਼ਨ ਕਰ ਰਹੀ ਹੈ ਕਿ ਕੋਈ ਅਜਿਹੇ ਲੋਕ ਤਾਂ ਨਹੀਂ ਜੋ ਗਲਤ ਤਰੀਕੇ ਦੇ ਨਾਲ ਪੈਨਸ਼ਨ ਲੈ ਰਹੇ ਹਨ, ਕਿਉਂਕਿ ਬਹੁਤ ਸਾਰੇ ਲੋਕ ਅਜਿਹੇ ਹਨ ਜੋ ਗਲਤ ਕਾਗਜ਼ਾਤ ਲਗਾ ਕੇ, ਗਲਤ ਸਰਟੀਫਿਕੇਟ ਲਗਾ ਕੇ ਜਿਹੜੀ ਪੰਜਾਬ ਸਰਕਾਰ ਦੁਆਰਾ ਦਿੱਤੀ ਜਾਣ ਵਾਲੀ ਪੈਨਸ਼ਨ ਹੈ ਉਸ ਦਾ ਲਾਭ ਲੈ ਰਹੇ ਹਨ। ਸੋ ਸਰਕਾਰ ਦੁਆਰਾ ਪਿੰਡ-ਪਿੰਡ ਜਾ ਕੇ, ਘਰ-ਘਰ ਜਾ ਕੇ ਜਿਹੜੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ ਅਤੇ ਜਿੱਥੇ ਵੀ ਉਹਨਾਂ ਨੂੰ ਅਜਿਹੇ ਲੋਕ ਮਿਲਦੇ ਹਨ ਜਿਹੜੇ ਗਲਤ ਕਾਗਜ਼ਾਤ ਲਗਾ ਕੇ ਆਪਣੀ ਜਿਹੜੀ ਪੈਨਸ਼ਨ ਹੈ ਉਹ ਲੈ ਰਹੇ ਹਨ, ਉਹਨਾਂ ਦੀ ਜਿਹੜੀ ਪੈਨਸ਼ਨ ਹੈ ਉਹ ਕੱਟ ਦਿੱਤੀ ਜਾਏਗੀ, ਕਿਉਂਕਿ ਸਰਕਾਰ ਇਹ ਨਿਸ਼ਚਿਤ ਕਰਨਾ ਚਾਹੁੰਦੀ ਹੈ ਕਿ ਜਿਹੜੇ ਅਸਲੀ ਹੱਕਦਾਰ ਹਨ ਉਹਨਾਂ ਨੂੰ ਹੀ ਜਿਹੜਾ ਪੈਨਸ਼ਨ ਦਾ ਲਾਭ ਹੈ ਮਿਲ ਸਕੇ। ਜਦੋਂ ਵੀ ਸਰਕਾਰ ਇਹ ਆਪਣੀ ਵੈਰੀਫਿਕੇਸ਼ਨ ਪੂਰੀ ਕਰ ਲਵੇਗੀ ਤਾਂ ਜਿਹੜਾ ਪੱਚੀ ਸੌ ਪੈਨਸ਼ਨ ਦੇ ਹਿਸਾਬ ਨਾਲ ਤੁਹਾਡੇ ਖਾਤਿਆਂ ਦੇ ਵਿੱਚ ਜਿਹੜੀ ਪੈਨਸ਼ਨ ਹੈ ਉਹ ਆਉਣੀ ਚਾਲੂ ਹੋ ਜਾਏਗੀ। ਤਾਂ ਬਹੁਤ ਜਲਦ ਤੁਹਾਡੇ ਵੀ ਜਿਹੜੇ ਦਸਤਾਵੇਜ਼ ਨੇ ਉਹ ਚੈੱਕ ਕੀਤੇ ਜਾ ਸਕਦੇ ਨੇ। ਤੇ ਜੇਕਰ ਤੁਸੀਂ ਸਹੀ ਤਰੀਕੇ ਦੇ ਨਾਲ ਪੈਨਸ਼ਨ ਲੈ ਵੀ ਰਹੇ ਹੋ ਤਾਂ ਥੋੜਾ ਸਾਵਧਾਨ ਹੋ ਜਾਓ, ਕਿਉਂਕਿ ਆਪਣੀ ਵੋਟਰ ਕਾਰਡਾਂ ਤੇ ਜਿਹੜੀ ਉਮਰ ਅਤੇ ਨਾਮ ਹੁੰਦਾ ਹੈ ਉਹ ਕੁਝ ਹੋਰ ਲਿਖਿਆ ਹੁੰਦਾ ਹੈ ਅਤੇ ਜਿਹੜਾ ਆਪਣਾ ਆਧਾਰ ਕਾਰਡਾਂ ਤੇ ਜਿਹੜਾ ਨਾਮ ਹੈ ਤੇ ਜਿਹੜੀ ਉਮਰ ਹੈ ਉਹ ਕਿਸੇ ਹੋਰ ਹਿਸਾਬ ਨਾਲ ਹੁੰਦੀ ਹੈ, ਕਿਉਂਕਿ ਜਦੋਂ ਆਧਾਰ ਕਾਰਡ ਬਣੇ ਸੀ ਜਾਂ ਵੋਟਰ ਆਈਡੀ ਬਣੇ ਸੀ ਤਾਂ ਕੁਝ ਲੋਕਾਂ ਨੇ ਕਿਤੇ ਕੁਝ ਦੱਸ ਦਿੱਤਾ ਅਤੇ ਕਿਤੇ ਕੁਝ ਦੱਸ ਦਿੱਤਾ। ਅਤੇ ਜੇਕਰ ਤੁਹਾਡੇ ਵੀ ਡਾਕੂਮੈਂਟ ਦੇ ਵਿੱਚ ਤੁਹਾਡਾ ਨਾਮ ਸਹੀ ਨਹੀਂ ਹੈ, ਤੁਹਾਡੀ ਉਮਰ ਜਿਹੜੀ ਹੈ ਉਹ ਸਹੀ ਨਹੀਂ ਹੈ, ਤਾਂ ਤੁਹਾਡੀ ਵੀ ਜਿਹੜੀ ਪੈਨਸ਼ਨ ਹੈ ਉਹ ਕੱਟ ਦਿੱਤੀ ਜਾ ਸਕਦੀ ਹੈ। ਸੋ ਉਸ ਤੋਂ ਪਹਿਲਾਂ ਹੀ ਤੁਸੀਂ ਆਪਣਾ ਜਿਹੜੇ ਡਾਕੂਮੈਂਟ ਹੈ ਉਹਨਾਂ ਦੇ ਵਿੱਚ ਜੋ ਜੋ ਵੀ ਦਰੁਸਤ ਹੋਣ ਵਾਲਾ ਹੈ ਉਸ ਦਾ ਕੰਮ ਕਰਵਾ ਲਓ, ਤਾਂ ਕਿ ਜਿਹੜੇ ਤੁਹਾਡੀ ਪੈਨਸ਼ਨ ਹੈ ਉਹ ਬੰਦ ਨਾ ਹੋਵੇ ਅਤੇ ਤੁਹਾਡੀ ਜਿਹੜੀ ਪੈਨਸ਼ਨ ਹੈ ਉਹ ਚੱਲਦੀ ਰਹੇ। ਕਿਉਂਕਿ ਜਿਹੜਾ ਪੰਜਾਬ ਸਰਕਾਰ ਦੁਆਰਾ ਡਾਟਾ ਪੇਸ਼ ਕੀਤਾ ਗਿਆ ਹੈ ਉਸ ਵਿੱਚ ਘੱਟੋ ਘੱਟ ਦੋ ਲੱਖ ਤੋਂ ਜ਼ਿਆਦਾ ਅਜਿਹੇ ਲੋਕ ਪਾਏ ਗਏ ਹਨ ਜਿਹੜੇ ਫਰਜ਼ੀ ਤਰੀਕੇ ਦੇ ਨਾਲ ਪੈਨਸ਼ਨਾਂ ਲੈ ਰਹੇ ਹਨ। ਜਿਹੜੀ ਸਰਕਾਰ ਨੇ ਵੈਰੀਫਿਕੇਸ਼ਨ ਕੀਤੀ ਹੈ, ਉਸ ਦੇ ਵਿੱਚ ਜਿਹੜੀ ਘੱਟ ਉਮਰ ਦੇ ਲੋਕ ਹਨ, ਉਹ ਵੀ ਇਸ ਦੇ ਵਿੱਚ ਪੈਨਸ਼ਨ ਦਾ ਲਾਭ ਲੈ ਰਹੇ ਹਨ। ਉਸ ਤੋਂ ਬਾਅਦ ਐਨ ਆਰ I ਲੋਕ ਜਿਹੜੇ ਕੈਨੇਡਾ, ਅਮਰੀਕਾ ਜਾਂ ਕਿਸੇ ਵੀ ਬਾਹਰਲੀਆਂ ਕੰਟਰੀਆਂ ਦੇ ਵਿੱਚ ਜਾ ਕੇ ਰਹਿ ਰਹੇ ਹਨ, ਪਰ ਉਹ ਵੀ ਅਜੇ ਜਿਹੜੀ ਆਪਦੀ ਪੈਨਸ਼ਨ ਹੈ ਉਹ ਇੱਥੋਂ ਲੈ ਰਹੇ ਹਨ। ਅਤੇ ਉਸ ਤੋਂ ਬਾਅਦ ਜਿਹੜੇ ਲੋਕ ਨੇ, ਉਹ ਅਜਿਹੇ ਲੋਕ ਨੇ ਜਿਨ੍ਹਾਂ ਦੀ ਡੈਥ ਹੋ ਚੁੱਕੀ ਹੈ, ਲੇਕਿਨ ਉਹਨਾਂ ਦੇ ਜਿਹੜੇ ਘਰ ਦੇ ਨੇ, ਉਹਨਾਂ ਨੇ ਇਸ ਚੀਜ਼ ਦੀ ਜਿਹੜੀ ਹੈ ਕਿ ਉਹਨਾਂ ਦਾ ਡੈਥ ਸਰਟੀਫਿਕੇਟ ਵਗੈਰਾ ਦੀ ਸਬਮਿਸ਼ਨ ਨਾ ਹੋਣ ਕਰਕੇ ਜਿਹੜੇ ਉਹਨਾਂ ਦੀ ਵੀ ਜਿਹੜੀ ਪੈਨਸ਼ਨ ਹੈ ਚੱਲ ਰਹੀ ਹੈ। ਅਤੇ ਉਸ ਤੋਂ ਬਾਅਦ ਅਜਿਹੇ ਲੋਕ ਵੀ ਪਾਏ ਗਏ ਹਨ ਜਿਨ੍ਹਾਂ ਦੀ ਜਿਹੜੀ ਸਾਲਾਨਾ ਆਮਦਨ ਹੈ ਉਹ ਇੱਕ ਲੱਖ ਤੋਂ ਡੇਢ ਲੱਖ ਤੋਂ ਜ਼ਿਆਦਾ ਹੈ। ਅਤੇ ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰ੍ਹਾਂ ਵੈਰੀਫਿਕੇਸ਼ਨ ਹੈ ਜਿਹੜੀ ਉਹ ਕੀਤੀ ਜਾਏਗੀ। ਤਾਂ ਜਿਸ ਦੇ ਵਿੱਚ ਜਿਹੜੇ ਆਂਗਨਵਾੜੀ ਵਰਕਰ ਹਨ, ਉਹ ਤੁਹਾਡੇ ਘਰਾਂ ਦੇ ਵਿੱਚ ਆ ਕੇ ਤੁਹਾਡੇ ਡਾਕੂਮੈਂਟ ਵਗੈਰਾ ਚੈੱਕ ਕਰਨਗੇ ਅਤੇ ਉਹਨਾਂ ਤੋਂ ਜਿਹੜਾ ਤੁਹਾਡੇ ਤੋਂ ਜਿਹੜਾ ਡਾਟਾ ਲੈ ਕੇ ਉਹ ਅੱਗੇ ਸਰਕਾਰ ਨੂੰ ਪੇਸ਼ ਕਰਨਗੇ। ਅਤੇ ਉਸ ਤੋਂ ਬਾਅਦ ਜਿਹੜਾ ਅੰਗੂਠੇ ਵਾਲਾ ਸਿਸਟਮ ਹੈ, ਉਸ ਦੇ ਨਾਲ ਹੀ ਜਿਹੜੀ ਪੈਨਸ਼ਨ ਹੈ ਉਹ ਨਿਕਲੇਗੀ। ਤਾਂ ਪਹਿਲਾਂ ਕੀ ਹੁੰਦਾ ਸੀ ਵੀ ਕੋਈ ਵੀ ਖਾਤੇ ਦੇ ਵਿੱਚੋਂ ਜਾ ਕੇ ਜਿਹੜੀ ਪੈਨਸ਼ਨ ਹੈ ਉਹ ਕਢਵਾ ਲੈਂਦਾ ਸੀ, ਲੇਕਿਨ ਹੁਣ ਤੁਹਾਡਾ ਅੰਗੂਠਾ ਲੱਗ ਕੇ ਹੀ ਜਿਹੜੀ ਪੈਨਸ਼ਨ ਦਾ ਲਾਭ ਹੈ ਤੁਹਾਨੂੰ ਮਿਲੇਗਾ। ਅਤੇ ਜਦੋਂ ਵੀ ਤੁਸੀਂ ਉੱਥੇ ਅੰਗੂਠਾ ਲਗਾਓਗੇ ਤਾਂ ਤੁਹਾਡੀ ਈ ਕੇ ਵਾਈ ਸੀ ਹੋਵੇਗੀ ਅਤੇ ਈ ਕੇ ਵਾਈ ਸੀ ਹੋਣ ਨਾਲ ਸਰਕਾਰ ਜਿਹੜਾ ਬੈਂਕ ਹੈ ਉਸ ਨੂੰ ਤੁਹਾਡੀ ਉਮਰ, ਤੁਹਾਡਾ ਨਾਮ ਅਤੇ ਜੋ ਤੁਸੀਂ ਡਾਕੂਮੈਂਟ ਲਗਾਏ ਹਨ ਅਸਲ ਦੇ ਵਿੱਚ ਉਹ ਨਾਮ ਅਤੇ ਜੋ ਵੀ ਤੁਹਾਡੀ ਉਮਰ ਹੈ ਉਸ ਦਾ ਡਾਟਾ ਕਲੈਕਟ ਕੀਤਾ ਜਾਏਗਾ ਅਤੇ ਉਹ ਡਾਟਾ ਅੱਗੇ ਸਰਕਾਰ ਨੂੰ ਭੇਜਿਆ ਜਾਏਗਾ। ਅਤੇ ਜੇਕਰ ਤੁਸੀਂ ਉਸ ਦੇ ਵਿੱਚ ਘੱਟ ਉਮਰ ਦੇ ਪਾਏ ਜਾਂਦੇ ਹੋ ਜਾਂ ਕਿਸੇ ਵੀ ਤਰੀਕੇ ਨਾਲ ਗਲਤ ਪੈਨਸ਼ਨ ਲੈਂਦੇ ਪਾਏ ਜਾਂਦੇ ਹੋ, ਤਾਂ ਸਰਕਾਰ ਨੇ ਜਿੰਨੀ ਵੀ ਅੱਜ ਤੱਕ ਤੁਹਾਨੂੰ ਪੈਨਸ਼ਨ ਦਿੱਤੀ ਹੈ, ਤਾਂ ਉਹ ਵੀ ਜਿਹੜਾ ਉਹਨਾਂ ਦਾ ਡਾਟਾ ਹੈ, ਉਹ ਜਿਹੜੀ ਉਹ ਵੀ ਜਿਹੜੀ ਉਹ ਪੈਨਸ਼ਨ ਉਹਨਾਂ ਦੇ ਖਾਤਿਆਂ ਦੇ ਵਿੱਚ ਜਾ ਚੁੱਕੀ ਹੈ, ਉਹ ਵੀ ਵਸੂਲੀ ਜਾ ਸਕਦੀ ਹੈ। ਤਾਂ ਇਸ ਤਰੀਕੇ ਨਾਲ ਸਰਕਾਰ ਵੈਰੀਫਿਕੇਸ਼ਨ ਕਰੇਗੀ ਅਤੇ ਡਾਟਾ ਕਲੈਕਟ ਕਰਕੇ ਜਿਹੜਾ ਸਹੀ ਪੈਨਸ਼ਨ ਧਾਰਕਾਂ ਤੱਕ ਹੀ ਪੈਨਸ਼ਨ ਦਾ ਲਾਭ ਪਹੁੰਚਾਏਗੀ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਲੋਕਾਂ ਦੀ ਜਿਹੜੀ ਪੈਨਸ਼ਨ ਹੈ ਉਹ ਅਜੇ ਤੱਕ ਨਹੀਂ ਆਈ, ਤਾਂ ਤੁਹਾਨੂੰ ਇੱਕ ਦੋ ਦਿਨ ਹਜੇ ਹੋਰ ਵੇਟ ਕਰਨਾ ਚਾਹੀਦਾ ਹੈ। ਅਤੇ ਜੇਕਰ ਇੱਕ ਦੋ ਦਿਨਾਂ ਦੇ ਵਿੱਚ ਤੁਹਾਡੀ ਪੈਨਸ਼ਨ ਨਹੀਂ ਆਉਂਦੀ, ਤਾਂ ਇਸ ਦਾ ਮਤਲਬ ਕਿ ਸਰਕਾਰ ਦੁਆਰਾ ਤੁਹਾਡੀ ਜਿਹੜੀ ਪੈਨਸ਼ਨ ਹੈ ਉਹ ਬੰਦ ਕਰ ਦਿੱਤੀ ਗਈ ਹੈ।